ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sunny Kumar Punjab Sun News channel ਤੋਂ। ਸਾਡੇ ਨਾਲ ਅੱਜ ਹਨ ਹਰਪ੍ਰੀਤ ਕੌਰ ਜੀ, ਜਿਨ੍ਹਾਂ ਨੇ ਪਟਿਆਲੇ ਤੋਂ ਟੈਂਥ ਵਿੱਚੋਂ ਟੌਪ ਕੀਤਾ ਹੈ। ਅੱਜ ਅਸੀਂ ਉਹਨਾਂ ਕੋਲ ਜਾਣਾਂਗੇ ਵੀ ਇਹਨਾਂ ਨੇ ਟੌਪ ਕੀਤਾ, ਇਹਨਾਂ ਨੇ ਕੀ ਕੀ ਸਟੱਡੀ ਕੀਤੀ, ਕਿੰਨੀ ਮਿਹਨਤ ਕੀਤੀ। ਜਿੱਥੇ ਅੱਜ ਦੀਆਂ ਕੁੜੀਆਂ ਤੇ ਮੁੰਡੇ ਖੇਡ ਖੇਲ ਮੌਜ ਮੌਜ ਮਸਤੀ 'ਚ ਰਹਿੰਦੇ ਹਨ, ਉੱਥੇ ਹੀ ਅੱਜ ਦੀਆਂ ਕੁੜੀਆਂ ਨੇ ਪਟਿਆਲਾ ਦਾ ਨਾਮ ਰੋਸ਼ਨ ਕੀਤਾ ਹੈ। harpreet harpreet ਕੌਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜੋ ਤੁਸੀਂ ਦਸਵੀਂ 'ਚ ਟੌਪ ਕੀਤੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। I am very happy to secure first position in Patiala district. Actually, this is the all my credit goes to my parents and my teachers. ਮੈਂ ਮਿਹਨਤ ਕੀਤੀ, ਬਟ ਮੇਰੇ ਮਿਹਨਤ ਮੇਰੇ ਪੇਰੈਂਟਸ ਦੇ ਨਾਲ ਸੀ, ਮੇਰੇ ਟੀਚਰਸ ਦੇ ਨਾਲ ਸੀ। ਮੇਰੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਮੇਰੇ ਨਾਲ। ਜੇ ਮੈਂ ਰਾਤ ਨੂੰ ਜਾਗਦੀ ਸੀ, ਮੇਰੇ ਮੰਮਾ, ਮੇਰੇ ਪਾਪਾ ਵੀ ਮੇਰੇ ਨਾਲ ਰਾਤ ਨੂੰ ਜਾਗਦੇ ਸੀ। ਉਹਨਾਂ ਨੇ ਮੇਰੇ ਲਈ ਬਹੁਤ ਮਿਹਨਤ ਕਰਕੇ ਮੈਨੂੰ ਪੜ੍ਹਾ ਰਹੇ ਨੇ। ਇੱਦਾਂ ਵੀ ਮੈਂ ਤਾਂ ਹੀ ਉਹਨਾਂ ਦਾ ਇੱਕ ਤਰ੍ਹਾਂ ਨੇ ਉਹਨਾਂ ਨੂੰ ਉਹਨਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ, ਕਦੀ ਮੈਨੂੰ ਡੀਗਰੇਡ ਨਹੀਂ ਕੀਤਾ, ਕਦੀ ਡੀਮੋਨੀਟਾਈਜ਼ ਨਹੀਂ ਕੀਤਾ। ਵੀ ਉਹਨਾਂ ਨੇ ਕਿਹਾ ਵੀ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰੋ, ਜਿੱਧਰ ਤੁਹਾਡਾ ਇੰਟਰਸਟ ਹੈ ਉਹ ਕਰੋ। ਐਕਚੁਅਲੀ ਮੇਰਾ ਵੀ ਮੈਂ ਆਪਣਾ ਇੱਕ ਏਮ ਲੈ ਕੇ ਚੱਲੀ ਸੀ ਟੈਂਥ 'ਚ ਵੀ ਮੈਂ ਮੈਰਿਟ 'ਚ ਆਉਣਾ ਹੀ ਆਉਣਾ। ਮੈਂ ਐਕਚੁਅਲੀ ਮੈਰਿਟ 'ਚ ਹੀ ਆਉਣ ਦਾ ਬਣਾ ਆਪਣਾ ਏਮ ਲਿਆ ਰੱਖਿਆ ਹੋਇਆ ਸੀ, ਬਟ thanks to God ਕਿ ਮੈਂ ਫਸਟ ਪੋਜੀਸ਼ਨ ਸਿਕਿਓਰ ਕੀਤੀ ਹੈ ਪਟਿਆਲੇ 'ਚ। ਅਤੇ ਮੈਂ ਫਿਰ ਆਪਣੀ ਸਟੱਡੀ ਸ਼ਡਿਊਲ ਮੈਂ ਡੇਲੀ ਰੈਗੂਲਰ ਹੋਮਵਰਕ ਕਰਦੀ ਸੀ, ਜੋ ਵੀ ਟੀਚਰ ਸਾਡੇ ਦਿੰਦੇ ਸੀ। ਸਾਡੇ ਐਕਚੁਅਲੀ ਸਕੂਲ, ਮੈਂ ਸਨਫਲਾਵਰ ਮਾਡਲ ਹਾਈ ਸਕੂਲ ਤੋਂ ਟੈਂਥ ਪਾਸ ਆਊਟ ਕੀਤੀ ਹੈ ਅਤੇ ਮੈਂ ਮੇਰੀ ਜਿਹੜੀ ਸਟੱਡੀ ਸੀ ਉਹ ਮੇਰੀ ਰੈਗੂਲਰ ਰਹਿੰਦੀ ਸੀ, ਮੇਰੀ ਅਟੈਂਡੈਂਸ ਵੀ ਫੁੱਲ ਹੁੰਦੀ ਸੀ। ਅਤੇ ਮੈਂ ਜਦ ਵੀ ਆਉਣਾ ਸਕੂਲ ਤੋਂ, ਐਕਚੁਅਲੀ ਦੋ ਵਜੇ ਸਾਡਾ ਸਕੂਲ ਓਵਰ ਹੁੰਦਾ ਸੀ, ਤਾਂ ਫਿਰ ਮੈਂ ਚਾਰ ਵਜੇ ਤੋਂ ਲੈ ਕੇ ਜਦ ਤੱਕ ਮੇਰਾ ਹੋਮਵਰਕ ਕੰਪਲੀਟ ਨਹੀਂ ਹੁੰਦਾ ਸੀ, ਮੇਰਾ ਡੇਲੀ ਦਾ ਟਾਈਮ ਗਿਆਰਾਂ ਬਾਰਾਂ ਵਜੇ ਤੱਕ ਹੁੰਦਾ ਸੀ। ਐਂਡ ਐਗਜ਼ਾਮ ਡੇਜ਼ 'ਚ ਮੈਂ ਇੱਕ ਦੋ ਵਜੇ ਤੱਕ ਪੜ੍ਹਦੀ ਸੀ। ਸਵੇਰੇ ਫਿਰ ਆਲਮੋਸਟ ਚਾਰ ਜਾਂ ਪੰਜ ਵਜੇ ਤੱਕ ਵੀ ਮੈਂ ਪੜ੍ਹਦੀ ਸੀ।
ਤੁਸੀਂ ਕੋਈ ਟਿਊਸ਼ਨ ਵੀ ਜੁਆਇਨ ਕੀਤਾ?
ਨਹੀਂ ਜੀ, ਮੈਂ ਅੱਜ ਤੱਕ ਕਦੇ ਵੀ ਟਿਊਸ਼ਨ ਨਹੀਂ ਜੁਆਇਨ ਕੀਤਾ, ਕਿਉਂਕਿ ਮੈਂ ਹਮੇਸ਼ਾ ਸੈਲਫ ਸਟੱਡੀ ਵਿੱਚ ਬਿਲੀਵ ਕੀਤਾ। ਜਿੰਨਾ ਬੰਦਾ ਖੁਦ ਪੜ੍ਹ ਸਕਦਾ ਉਨਾ ਜ਼ਿਆਦਾ ਵਧੀਆ। ਟਿਊਸ਼ਨ 'ਚ ਜਾ ਕੇ ਆਲਮੋਸਟ ਟਾਈਮ ਵੇਸਟੇਜ ਹੁੰਦੀ ਹੈ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ?
ਮੇਰੇ ਪਾਪਾ ਆਟੋ ਡਰਾਈਵਰ ਹੈ, ਸਾਡਾ ਖੁਦ ਦਾ ਆਟੋ।
ਉਹਨਾਂ ਉਹ ਤੁਹਾਨੂੰ ਪੂਰੀ ਸਪੋਰਟ ਕਰਦੇ ਨੇ? ਮਦਰ ਫਾਦਰ ਵੱਲੋਂ ਪੂਰੀ ਸਪੋਰਟ ਮਿਲਦੀ ਹੈ ਤੁਹਾਨੂੰ?
ਹਾਂਜੀ, ਮੇਰੇ ਮੰਮਾ ਪਾਪਾ ਹਮੇਸ਼ਾ ਮੈਨੂੰ ਸਪੋਰਟ ਕਰਦੇ ਨੇ। ਜਿਵੇਂ ਮੈਂ ਦੱਸਿਆ ਤੁਹਾਨੂੰ, ਮੈਂ ਕਦੀ ਟਿਊਸ਼ਨ ਨਹੀਂ ਰੱਖੀ ਅਤੇ ਮੇਰੇ ਮੰਮਾ ਪਾਪਾ ਨੂੰ ਮੈਨੂੰ ਵੈਸੇ ਲੋੜ ਵੀ ਨਹੀਂ ਪਈ, ਕਿਉਂਕਿ ਮੇਰੇ ਟੀਚਰਸ ਨੇ ਬਹੁਤ ਵਧੀਆ ਪੜ੍ਹਾਉਂਦੇ ਨੇ ਅਤੇ ਜੇਕਰ ਮੈਨੂੰ ਕੋਈ ਲੋੜ ਹੁੰਦੀ ਹੈ ਤਾਂ ਮੈਂ ਉਹਨਾਂ ਤੋਂ ਜਾ ਕੇ ਪੁੱਛਦੀ ਹਾਂ। ਮੇਰੇ ਸਕੂਲ ਦੇ principal Missus Bhupinder Kaur and director sir Mister Jatinder Singh, ਜ ਨਰੂਲਾ ਜੀ, ਸਾਰੇ ਬਹੁਤ ਹੀ ਵਧੀਆ ਕੋਆਪਰੇਟ ਕੋਆਪਰੇਟ ਕਰਦੇ ਆ ਮੈਨੂੰ।
ਜਿੱਥੇ ਅੱਜ ਦੇ ਮੁੰਡੇ ਕੁੜੀਆਂ ਮੌਜ ਮਸਤੀ 'ਚ ਵਿਸ਼ਵਾਸ ਕਰਦੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੌਜ ਮਸਤੀ ਵੀ ਕਰੋ, but within a limit, not ਵੀ ਇੰਨੀ ਜ਼ਿਆਦਾ ਅਨਲਿਮਿਟਿਡ ਨਹੀਂ ਹੋਣਾ ਚਾਹੀਦਾ। ਲਿਮਿਟਸ ਰਹਿ ਕੇ ਕਰੋ। ਮੋਬਾਈਲ ਫੋਨਸ ਵੀ ਯੂਜ਼ ਕਰੋ, ਮੈਂ ਵੀ ਕਰਦੀ ਹਾਂ, ਬਟ not ਕਿ ਵੀ ਹਾਂ ਸੋਸ਼ਲ ਮੀਡੀਆ 'ਤੇ ਮੈਂ ਐਕਟਿਵ ਕਦੀ ਵੀ ਨਹੀਂ ਹੋਈ ਅਤੇ ਨਾ ਹੀ ਮੈਂ ਕਦੀ ਹੋਣਾ, because ਇਹਦੇ ਸਭ ਟਾਈਮ ਵੇਸਟੇਜ ਹੈ। ਇੱਦਾਂ ਨਹੀਂ ਕਰਨਾ ਚਾਹੀਦਾ। ਉਹੀ ਜਿਹੜਾ ਤੁਸੀਂ ਹੈ ਵੀ ਆਪਣਾ ਕੁਛ ਸਰਚ ਕਰੋ ਇੰਟਰਨੈਟ 'ਤੇ, ਆਪਣੀ ਸਟੱਡੀ ਬਾਰੇ ਕੁਛ ਕਰੋ ਜਿਹਦੇ ਨਾਲ ਤੁਹਾਡੀ ਐਕਨੋਲਜਮੈਂਟ ਹੋਵੇ। ਸਰ ਸਰ ਅੱਗੇ ਮੈਂ ਪਲੱਸ ਟੂ ਤੋਂ ਬਾਅਦ ਫਿਰ ਆਪਣੀ ਸੀ ਏ ਦੀ ਕੋਚਿੰਗ ਕਰਾਂਗੀ, because ਮੈਂ ਚਾਰਟਰਡ ਅਕਾਊਂਟੈਂਟ ਬਣਨਾ ਚਾਹੁੰਦੀ ਹਾਂ।
ਤੁਹਾਡਾ ਡ੍ਰੀਮ ਕੀ ਹੈ ਅੱਗੇ?
ਅਤੇ ਐਕਚੁਅਲੀ ਮੈਂ ਹੁਣ plus one commerce civil line ਵਿੱਚ ਐਡਮਿਸ਼ਨ ਲਿੱਤੀ ਹੈ।
ਤੁਸੀਂ ਅੱਗੇ ਜਿਹੜੀ ਨਵੀਂ ਜਨਰੇਸ਼ਨ ਹੈ, ਉਸ ਬਾਰੇ ਕੀ ਕਹਿਣਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਐਕਚੁਅਲੀ ਮੇਰਾ ਮੈਸੇਜ ਇਹੀ ਹੈ ਵੀ ਜਿੰਨਾ ਹੋ ਸਕੇ ਆਪਣਾ ਟਾਈਮ ਨੂੰ ਵੇਸਟ ਨਾ ਕਰੋ, ਆਪਣੇ ਟੀਚਰਸ ਦੀ ਰਿਸਪੈਕਟ ਕਰੋ, ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ। ਜੇਕਰ ਤੁਸੀਂ ਐਵੇਂ ਕਰਦੇ ਹੋ, ਆਪਣੇ ਟਾਈਮ ਨੂੰ ਵੇਸਟ ਕਰਦੇ ਹੋ, ਤੁਸੀਂ ਐ ਆਪਣੇ ਪੇਰੈਂਟਸ ਵੱਲ ਦੇਖੋ ਵੀ ਉਹਨਾਂ ਨੇ ਤੁਹਾਡੇ 'ਤੇ ਉਹ ਕਿੱਦਾਂ ਪੈਸਾ ਲਾ ਰਹੇ ਨੇ, ਕਿੱਦਾਂ ਉਹ ਤੁਹਾਡੇ ਮੇਰੇ ਲਈ ਮਿਹਨਤ ਕਰਦੇ ਨੇ। ਉਹਨਾਂ ਨੂੰ ਆਪਣੇ ਲਈ ਕੁਛ ਨਹੀਂ ਚਾਹੀਦਾ, ਸਿਰਫ ਉਹ ਤੁਹਾਡੇ ਲਈ ਕਰਦੇ ਵੀ ਤੁਹਾਡਾ ਫਿਊਚਰ ਬਣ ਜਾਏ। ਤਾਂ ਕਰਕੇ ਤੁਸੀਂ ਵੀ ਸੋਚੋ ਵੀ ਅਸੀਂ ਆਪਣੇ ਪੇਰੈਂਟਸ ਦੇ ਮੂੰਹ 'ਤੇ ਸਮਾਏ ਸਮਾਈਲ ਲਿਆ ਕੇ ਦਿਖਾਉਣੀ ਹੈ। ਜਦ ਅਸੀਂ ਵਧੀਆ ਨੰਬਰ ਨਾਲ ਪਾਸ ਹੁੰਦੇ ਹਾਂ ਤਾਂ ਫਿਰ ਸਭ ਤੋਂ ਜ਼ਿਆਦਾ ਆਪਣੇ ਪੇਰੈਂਟਸ ਨੂੰ ਹੀ ਖੁਸ਼ੀ ਹੁੰਦੀ ਹੈ। ਉਹ ਸਮਾਈਲ ਇੱਕ ਦੁਨੀਆ, ਪੂਰੀ ਦੁਨੀਆ ਦੀ ਇੱਕ ਪ੍ਰੀਸੀਅਸ ਚੀਜ਼ ਹੈ। Thank you.
Okay, thank you. Harpreet Kaur ji ਦੇ ਮਦਰ ਵੀ ਸਾਡੇ ਨਾਲ ਹਨ। ਅੱਜ ਅਸੀਂ ਉਹਨਾਂ ਕੋਲ ਵੀ ਜਾਣਾਂਗੇ ਵੀ ਤੁਹਾਡੇ ਬੇਟੀ ਫਸਟ ਅਵਲ ਨੰਬਰ ਤੇ ਆਈ ਹੈ ਪਟਿਆਲਾ ਚੋਂ, ਉਹ ਕੀ ਕਹਿਣਾ ਚਾਹੁੰਦੇ ਨੇ। ਤੁਸੀਂ ਮੈਮ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਬੇਟੀ ਫਸਟ ਆਈ ਹੈ?
ਹਾਂਜੀ, ਸਭ ਤੋਂ ਪਹਿਲਾਂ ਮੈਨੂੰ ਸਾਰਿਆਂ ਦਾ ਸਤਿ ਸ਼੍ਰੀ ਅਕਾਲ। ਹਾਂਜੀ, ਮੇਰੀ ਬੇਟੀ ਫਸਟ ਆਈ ਆ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਆ। ਸਾਨੂੰ ਇੰਝ ਲੱਗਦਾ ਸੀ ਵੀ ਬਸ ਜਿਵੇਂ ਸਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ, ਇੰਨਾ ਇੰਨੀ ਖੁਸ਼ੀ ਹੋਈ ਆ ਨਾ ਅਤੇ ਬਸ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ ਅਤੇ ਹਾਂਜੀ।
ਜਿਵੇਂ ਹੋਰ ਬੱਚੇ ਮੌਜ ਮਸਤੀ ਕਰਦੇ ਨੇ, ਇਹ ਤੁਹਾਡੀ ਬੇਟੀ ਵੀ ਕਰਦੀ ਹੈ ਮੌਜ ਮਸਤੀ ਕਿ ਸਾਰਾ ਦਿਨ ਪੜ੍ਹਦੀ ਹੀ ਰਹਿੰਦੀ ਹੈ?
ਹਾਂਜੀ, ਮੇਰੀ ਬੇਟੀ ਬਿਲਕੁਲ ਮੌਜ ਮਸਤੀ ਨਹੀਂ, ਇਹ ਪੜ੍ਹਦੀ ਓ ਰਹਿੰਦੀ ਹੈ ਬਸ। ਇਹ ਸਾਰਾ ਦਿਨ ਬਸ ਇਹਨੇ ਸਕੂਲ ਵਿੱਚੋਂ ਆਪਣਾ ਆਈ ਆਉਂਦੀ ਆ, ਆਪਣੀ ਡਰੈਸ ਕੱਢੀ ਅਤੇ ਆਉਣ ਸਾਰ ਹੀ ਬਸ ਆਪਣਾ ਹੋਮਵਰਕ ਕਰਨ ਲੱਗ ਜਾਂਦੀ ਆ।
ਅੱਗੇ ਵੀ ਤੁਸੀਂ ਇਹਨੂੰ ਪੂਰੀ ਸਪੋਰਟ ਕਰੋਗੇ ਅੱਗੇ ਸਟੱਡੀ 'ਚ?
ਹਾਂਜੀ ਹਾਂਜੀ, ਸਾਡੇ ਵੱਲੋਂ ਮੇਰੇ ਤਿੰਨ ਬੱਚੇ ਨੇ, ਵੱਡੀ ਬੇਟੀ ਆ ਇੱਕ, ਇਹਦੀ ਸਿਸਟਰ ਆ ਇੱਕ, ਛੋਟਾ ਇਹਦਾ ਭਰਾ ਏ, ਉਹ ਵੀ ਉਸਨੇ ਵੀ ਬੀ ਕੌਮ ਇਸੇ ਸਕੂਲ ਵਿੱਚ ਉਹਨਾਂ ਨੇ ਸਨਫਲਾਵਰ ਵਿੱਚ ਪੜ੍ਹਦੇ ਨੇ ਉਹ ਵੀ ਤਿੰਨੇ, ਅਤੇ ਉਹਨਾਂ ਨੇ ਖਾਲਸਾ ਕਾਲਜ ਵਿੱਚ ਬੀ ਕੌਮ ਕਰ ਰਹੇ ਨੇ ਉਹਨਾਂ ਨੇ, ਅਤੇ ਇਹਦਾ ਛੋਟਾ ਭਰਾ ਉਹ ਸੈਵਨ ਵਿੱਚ ਆ ਅਤੇ ਉਹ ਵੀ ਹਮੇਸ਼ਾ ਫਸਟ ਆਉਂਦਾ ਏ।
Okay
ਉਹਨਾਂ ਨੇ ਵੀ ਕੋਈ ਟਿਊਸ਼ਨ ਨਹੀਂ ਰੱਖੀ ਹੈਗੀ, ਬੱਚੇ ਆਪਣੇ ਆਪ ਹੀ ਪੜ੍ਹਦੇ ਨੇ ਘਰਾਂ।
okay, thank you.
ਹਾਂਜੀ।
ਸਭ ਤੋਂ ਪਹਿਲਾਂ ਪਿਆਰ ਸਾਹਿਬ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੀ ਬੇਟੀ, ਮੇਰੀ ਛੋਟੀ ਸਿਸਟਰ, ਸਭ ਪਟਿਆਲੇ ਵਿੱਚ ਟੋਪ ਕੀਤਾ। ਦਿਨ ਰਾਤ ਆਪਣੀ ਮਿਹਨਤ, ਸਾਡੇ ਸਾਨੂੰ ਪ੍ਰਾਊਡ ਹੋਇਆ ਵੀ ਬਹੁਤ ਇਹਨੇ ਸਾਰੇ ਸਾਹਮਣੇ ਸਾਡਾ ਨਾਮ ਉੱਚਾ ਕਰਿਆ, ਰੌਸ਼ਨ ਕਰਿਆ ਆਪਣੇ ਪਟਿਆਲੇ ਸ਼ਹਿਰ ਦਾ, ਆਪਣੇ ਸਕੂਲ ਵਾਸ ਸਕੂਲ ਦਾ ਔਰ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕੀਤਾ ਜੀ। ਅਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਵੀ ਸਾਡਾ ਅਤੇ ਸਾਡੇ ਪਰਿਵਾਰ ਦਾ ਔਰ ਆਪਣੇ ਸਕੂਲ ਵਾਲਿਆਂ ਦਾ ਨਾਮ ਰੌਸ਼ਨ ਕਰੇਗੀ ਔਰ ਆਪਣੇ ਸ਼ਹਿਰ ਨੂੰ ਸਭ ਤੋਂ ਅੱਗੇ ਪਹੁੰਚਾਏਗੀ।